ਤੇ ਹਰ ਗੱਲ ਦੀ ਘੋਖ ਪੜਤਾਲ ਕਰਨੀ ਉਹ ਇਹ ਬਹੁਤ ਜ਼ਰੂਰੀ ਆ, ਖਾਸ ਕਰਕੇ ਜਿਹੜਾ ਟਾਈਮ ਹੁਣ ਚੱਲ ਰਿਹਾ ਇਸ ਟਾਈਮ। ਇਹ ਟਾਈਮ ਤੁਹਾਡੇ ਤੇ ਬਹੁਤ ਖਤਰਨਾਕ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਮੈਂ ਤੁਹਾਨੂੰ ਬਾਰ-ਬਾਰ, ਬਾਰ-ਬਾਰ ਹਰ ਵੀਡੀਓ ਦੇ ਵਿੱਚ ਰੌਲਾ ਪਾਉਣਾ, ਭੌਂਕਦਾ ਹਰ ਵੀਡੀਓ ਦੇ ਵਿੱਚ, ਠੀਕ ਹੈ? ਬਹੁਤ ਵੱਡੀ ਸਾਜ਼ਿਸ਼ ਤੁਹਾਡੇ ਨਾਲ ਪੰਜਾਬ ਦੇ ਵਿੱਚ ਹੋ ਰਹੀ ਹੈ, ਇਸ ਗੱਲ ਤੋਂ ਸੁਚੇਤ ਰਹੋ। ਮੈਂ ਤੁਹਾਨੂੰ ਦੁਬਾਰਾ ਫੇਰ ਕਹਿਣਾ, ਸਾਰੇ ਪੰਜਾਬ ਦੇ ਵਿੱਚ ਰਹਿਣ ਵਾਲੇ ਬੰਦੇ, ਚਾਹੇ ਕੋਈ ਵੀ ਹੋ ਤੁਸੀਂ, ਚਾਹੇ ਕਾਮਰੇਡ ਨੇ, ਚਾਹੇ ਕੋਈ ਵੀ ਲਾਣਾ, ਜਿਹਦੇ ਸਿਰ ਤੇ ਪੱਗ ਹੈ ਉਹ ਬੰਦਾ, ਉਹਨਾਂ ਨੇ ਇਹ ਨਹੀਂ ਪੁੱਛਣਾ ਨਾ। ਦਿੱਲੀ ਦਿੱਲੀ ਵਾਲੇ ਜਦੋਂ ਚੁਰਾਸੀ ਹੋਇਆ, ਚੁਰਾਸੀ ਵੇਲੇ ਵੀ ਕਿਸੇ ਨੂੰ ਇਹ ਥੋੜੀ ਪੁੱਛਿਆ ਵੀ ਹਾਂ ਬਈ ਤੂੰ ਕੌਣ ਆ, ਕਾਮਰੇਡ ਹੈ? ਨਾ, ਉਹਨਾਂ ਨੇ ਪੱਗ ਦੇਖੀ ਆ, ਦਾੜੀ ਦੇਖੀ ਆ ਤੇ ਅੱਗ ਲਾਤੀ ਆ। ਹੁਣ ਜਿਹੜਾ ਸ਼ਿਵ ਸੈਨਾ ਵਾਲੇ ਸੂਰੀ ਦਾ ਮੁੰਡਾ ਤੇ ਉਹਦੇ ਨਾਲ ਇੱਕ ਛਲਾਰੂ ਜਿਹਾ ਹੋਰ ਖੜਾ ਹੈ ਜਾਂ ਇੱਕ ਦੋ ਹੋਰ ਨੇ, ਉਹਨਾਂ ਨੇ ਜਿਹੜਾ ਉਹਦੇ ਬਿਆਨ ਦਿੱਤਾ ਕਿ ਅਸੀਂ ਸਿੱਖਾਂ ਨੂੰ ਘਰੋਂ ਕੱਢ ਕੱਢ ਕੇ ਮਾਰਾਂਗੇ, ਉਹ ਬਿਆਨ ਨੂੰ ਤੁਸੀਂ ਨਾਰਮਲ ਬਿਆਨ ਨਾ ਸਮਝੋ। ਉਹ ਨਾਰਮਲ ਬਿਆਨ ਨਹੀਂ ਹੈ, ਉਹ ਉਹੀ ਗੱਲ ਆ ਜਿਹੜੀ ਮੈਂ ਪਿਛਲੀ ਵੀਡੀਓ 'ਚ ਕਹਿ ਚੁੱਕਿਆ। ਜਿੰਨਾ ਭਈਆ ਇਹਨਾਂ ਨੇ ਪੰਜਾਬ ਦੇ ਵਿੱਚ ਲਿਆ ਕੇ ਬਿਠਾਇਆ ਹੋਇਆ, ਚਾਹੇ ਉਹ ਬਿਹਾਰ ਦਾ ਹੋਵੇ, ਚਾਹੇ ਉਹ ਯੂਪੀ ਦਾ ਹੋਵੇ, ਚਾਹੇ ਉਹ ਹਰਿਆਣੇ ਤੋਂ ਹੋਵੇ, ਚਾਹੇ ਉਹ ਹਿਮਾਚਲ ਤੋਂ ਹੋਵੇ, ਸਾਰਿਆਂ ਨੂੰ ਆਰਐਸਐਸ ਨੇ ਹਥਿਆਰਾਂ ਦੀ ਟ੍ਰੇਨਿੰਗ ਦੇਣ ਤੋਂ ਬਾਅਦ ਪੰਜਾਬ ਭੇਜਿਆ ਹੋਇਆ। ਇਹ ਗੱਲ ਮੈਂ ਤੁਹਾਨੂੰ ਇੱਕ ਵੀਡੀਓ 'ਚ ਪਹਿਲਾਂ ਵੀ ਕਹੀ ਸੀ। ਇਹ ਗੱਲ ਅਸੀਂ ਲੋਕ ਉਹ ਹਾਂ, ਚੱਲ ਹੋਊ ਚੱਲ ਹੋਊ ਕਹਿ ਕੇ ਛੱਡ ਦਿੰਨੇ ਆ, ਪਰ ਜਦੋਂ ਸਾਡੇ ਤੇ ਬੀਤਦੀ ਆ, ਬੀਤਣ ਤੋਂ ਛੇ ਮਹੀਨੇ ਬਾਅਦ ਸਾਨੂੰ ਪਤਾ ਲੱਗਦਾ, ਯਾਰ ਜੇ ਅਸੀਂ ਉਹ ਗੱਲ ਤੇ ਗੌਰ ਕਰ ਲੈਂਦੇ ਤਾਂ ਸਾਡੇ ਨਾਲ ਆਹ ਨਾ ਹੁੰਦਾ। ਇਹ ਗੱਲਾਂ ਸਾਡੇ ਸਾਹਮਣੇ ਬਹੁਤ ਆ ਚੁੱਕੀਆਂ ਨੇ। ਇਸ ਕਰਕੇ ਇਹ ਇਨ- ਇਹਨਾਂ ਦੀ ਇੰਨੀ ਆਬਾਦੀ ਵੱਧ ਗਈ ਆ ਤੁਹਾਡੇ ਨਾਲੋਂ। ਤੁਸੀਂ ਇਸ ਟਾਈਮ ਪੰਜਾਬ ਦੇ ਵਿੱਚ ਘੱਟ ਗਿਣਤੀ ਚੋਂ ਵੀ ਘੱਟ ਗਿਣਤੀ ਰਹਿ ਗਏ ਹੋ। ਤੁਹਾਡੇ ਨਾਲੋਂ ਵੱਧ ਗਿਣਤੀ ਭਈਆਂ ਦੀ ਆ ਪੰਜਾਬ ਦੇ ਵਿੱਚ। ਤੇ ਇਹ ਉਹ ਭਈਏ ਨੇ, ਇਹ ਉਹ ਭਈਏ ਨਹੀਂ ਹੈਗੇ ਜਿਹੜੇ ਅੱਸੀ ਬਿਆਸੀ ਵਾਲੇ ਅਸੀਂ ਅ, ਸਟੇਸ਼ਨਾਂ ਤੋਂ ਲੈ ਕੇ ਆਉਂਦੇ ਹੁੰਦੇ ਸੀਗੇ ਲਾਹ ਕੇ। ਉਹ ਕੰਮ ਕਰਦੇ ਸੀ ਆ ਕੇ ਸਾਡੀ ਅ, ਹਾੜੀ ਦੀ ਫਸਲ ਵੱਢਦੇ ਸੀ ਤੇ ਟ੍ਰੇਨ ਫੜਦੇ ਸੀ, ਚਲੇ ਜਾਂਦੇ ਸੀ, ਜਾਂ ਅਸੀਂ ਝੋਨੇ ਵੇਲੇ ਪਨੀਰੀ ਪੱਟਣ ਵੇਲੇ ਲੈ ਕੇ ਆਉਂਦੇ ਸੀ, ਝੋਨਾ ਲਾਉਂਦੇ ਸੀ, ਚਲੇ ਜਾਂਦੇ ਸੀ। ਇਹ ਉਹ ਭਈਏ ਨਹੀਂ। ਇਹ ਇਹ ਜਿਹੜੇ ਹੁਣ ਭਈਏ ਨੇ ਪੰਜਾਬ ਦੇ ਵਿੱਚ, ਇਹ ਉਹ ਭਈਏ ਨੇ ਜਿਹੜੇ ਇੱਕ ਸਿਸਟਮ ਨੇ ਇੱਥੇ ਧੱਕੇ ਨਾਲ ਵਸਾਏ ਨੇ, ਉਹਨਾਂ ਦੇ ਕ- ਕਾਰਡ ਬਣਾਏ ਨੇ, ਉਹਨਾਂ ਦੇ ਰਾਸ਼ਨ ਕਾਰਡ ਬਣਾਏ ਨੇ, ਉਹਨਾਂ ਦੇ ਅ, ਘਰ ਪੱਕੇ ਕਰਵਾਏ ਨੇ, ਉਹਨਾਂ ਦੇ ਬਿਜ਼ਨਸ ਖੁਲ੍ਹਾਏ ਨੇ ਔਰ ਉਹਨਾਂ ਨੂੰ ਸਪੈਸ਼ਲ ਟ੍ਰੇਨਿੰਗ ਆਰਐਸਐਸ ਦੇ ਕੈਂਪਾਂ ਚੋਂ ਮਿਲੀ ਹੋਈ ਆ। ਉਹ ਗੱਲ ਕੋਈ ਨਾਰਮਲ ਨਹੀਂ ਕਹੀ ਉਹਨੇ। ਇਹ ਨਹੀਂ ਕਿ ਗੱਲ ਉਹਦੀ ਜ਼ਬਾਨ ਚੋਂ ਆ ਗਈ, ਉਹਨੇ ਗੁੱਸੇ ਵਿੱਚ ਕਹਿ ਜੀ। ਗੁੱਸੇ 'ਚ ਨਹੀਂ ਕਹਿਤੀ, ਇਹ- ਇਹ ਅੰਦਰੋਂ ਕਤੀ ਇਹਨਾਂ ਦੀਆਂ ਮੀਟਿੰਗਾਂ ਹੋ ਰਹੀਆਂ ਨੇ ਕਿ ਕਦੋਂ ਅਟੈਕ ਹੋਣਾ। ਇਹ ਤਾਂ ਇੱਕ ਸਮਾਂ ਭਾਲ ਰਹੇ ਨੇ ਕਿ ਕਦੋਂ ਅਸੀਂ ਸਿੱਖਾਂ ਤੇ ਟੁੱਟ ਕੇ ਪੈਣਾ। ਉਹਦੇ ਵਿੱਚ ਤੁਸੀਂ ਕੁਝ ਨਹੀਂ ਕਰ ਸਕਦੇ, ਨਾ ਤੁਹਾਡੇ ਕੋਈ ਹਥਿਆਰ ਕੁਝ ਕਰ ਸਕਦੇ ਨੇ, ਕਿਉਂਕਿ ਇਹਨਾਂ ਦੇ ਨਾਲ ਅਰਧ ਸੈਨਿਕ ਬਲ ਵੀ ਹੋਣਗੇ, ਇਹਨਾਂ ਨਾਲ ਪੰਜਾਬ ਦੀ ਪੁਲਿਸ ਵੀ ਹੋਏਗੀ, ਕਿਉਂਕਿ ਪੰਜਾਬ ਦੇ ਜਿੰਨੇ ਵੀ ਵੱਡੇ ਵੱਡੇ ਅਫੀਸਰ ਨੇ ਉਹ ਇਹੀ ਨੇ। ਤੇ ਇਹਨਾਂ ਨਾਲ ਇਹ ਸਾਰੇ ਇਹ ਵੀ ਹੋਣਗੇ ਜਿਹੜੇ ਬਿਆਨ ਦਿੰਦੇ ਨੇ। ਇਹ ਨੌਜਵਾਨੀ ਵੀ ਇਹਨਾਂ ਦੇ ਨਾਲ ਹੋਏਗੀ। ਕਿੰਨੀ ਕਿੰਨੇ ਪਰਸੈਂਟ ਗਿਣਤੀ ਹੋਏਗੀ, ਤੁਸੀਂ ਹਿਸਾਬ ਲਾ ਲਓ।